ਅੱਜ ਦਾ ਸ਼ੋਅ ਨਾਲ ਹੀ ਮੇਰਾ ਨਾਮ ਜੀ ਸ਼ਸ਼ੀਕANT ਮਿਸ਼ਰਾ ਹੈ। ਉਸ ਦਿਨ ਜੀ ਮੱਧਜੋਗ ਉਹ ਕੱਲ੍ਹ ਰਾਤ ਨਾਲ ਸ਼ੁਰੂ ਹੋਈ। ਪਹਿਲੀ ਨਾਈਟ ਸੀਗੀ। 8:11 ਹੋ ਜੀ ਸੀ। ਤੇ ਜਿਹੜੇ ਕਾਫੀ ਲੋਕ ਮੁਖਵਾਂ ਆਏ ਦੋ ਉਹਨਾਂ ਨੂੰ ਚੱਲ ਮਿਸ਼ਰਾ ਜਿੱਥੇ ਕੋਈ ਜਰਨਲ ਮਿਸ਼ਰਾ ਜੀ ਮਵਾਦ ਨੇ ਕੋਈ ਜਰਨਲ ਮਿਸ਼ਰਾ ਜੀ ਸਟੈਂਡ ਪਏ ਨੇ। ਸਚਾਈ ਕੀ ਹੈ? ਨੇ ਸਟੈਂਟ ਵਾਲੇ ਜਿਹੜੇ ਗੱਲ ਕੀਤੀ ਉਹਨਾਂ ਨੇ ਸਟੈਂਡ ਤੇ ਦੇਖੋ ਜੀ 2019 ਚ ਮੈਨੂੰ ਸਟੈਂਡ ਪਏ ਸੀਗੇ। ਲੇਕਿਨ ਉਹ ਵੀ ਫਿੱਟ ਸੀਗਾ ਮੈਂ ਲੇਕਿਨ ਕੁਝ ਡਾਕਟਰ ਨੇ ਲਪਰਵਾਹੀ ਜਾਂ ਜੋ ਵੀ ਹੈਗਾ ਇਸ ਤਰੀਕੇ ਨਾਲ ਸਟੈਂਟ ਮੈਨੂੰ ਪੈ ਗਿਆ ਲੇਕਿਨ ਮੈਂ 2019 ਚ ਵੀ ਰਾਮਲੀਲਾ ਕੀਤੀ ਜੀ ਡਾਇਰੈਕਟਰ ਮੈਂ ਜਦ ਵੀ ਬਣਿਆ ਰਿਹਾ ਸਟੇਜ ਸੈਕਟਰੀ ਵੀ ਬਣਿਆ ਰਿਹਾ ਆਪਣੀ ਸਟੇਜ ਦਾ ਤੇ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇਹ ਕਿਉਂ ਇਸ ਚੀਜ਼ ਨੂੰ 94 ਤੋਂ 2024 ਤੱਕ ਰਾਮਲੀਲਾ ਤੋਂ 30 ਸਾਲ ਜੀਵਨ ਬਈ ਆ ਇਸ ਸਾਲ ਕੀ ਹੋਣਾ ਕੋਈ ਸੱਸੀ ਕਰਨ ਦਾ ਨਹੀਂ ਹੋਣਾ ਤੁਹਾਡੀ ਸਭਾ ਇਹ ਤੁਹਾਨੂੰ ਮੋਰ ਨਹੀਂ ਪਤਾ ਦੇ ਮੇਰੇ ਦਿਵਰੇ ਖੇ ਕੁਛ ਹੋਰ ਨਹੀਂ ਕਹਿਣਾ ਚਾਹੁੰਦਾ ਲੇਕਿਨ ਇਹ ਜਰੂਰ ਮਹਿਸੂਸ ਕਰਦਾ ਕਿ ਡਾਇਰੈਕਟਰ ਹੁੰਦੇ ਨਾਤੇ ਵੀ ਮੇਰੇ ਤੋਂ ਬਿਨਾ ਪੁੱਛੇ ਰਾਮਲੇਲਾ ਦੀ ਰੈਸਲ ਸ਼ੁਰੂ ਕਰਾਈ ਗਈ ਡਾਇਰੈਕਟਰ ਨੇ ਇੱਕ ਵਾਰ ਵੀ ਇਹ ਨਹੀਂ ਪੁੱਛਿਆ ਕਿ ਵੀ ਤੁਸੀਂ ਰਾਮਲੇਲਾ ਦੀ ਰੈਸਲ ਸ਼ੁਰੂ ਕਿਉਂ ਨਹੀਂ ਕਰਾ ਰਹੇ ਹੋ ਔਰ ਇਹੀ ਸੇ ਤਰੀਕੇ ਨਾਲ ਮੈਨੂੰ ਹਰ ਸਾਲ ਇਗਨੋਰ ਕੀਤਾ ਜਾ ਰਿਹਾ ਸੀ ਜਿਹੜਾ ਮੈਂ ਮਹਿਸੂਸ ਕਰਦਾ ਸੀ ਮੈਨੂੰ ਹਟੋਂਦਾ ਸੀਗਾ ਤੇ ਮੈਂ ਇਸ ਕਰਕੇ ਮੈਂ ਸਾਇਲੈਂਟ ਹੋ ਗਿਆ ਮੈਂ ਕਿ ਚਲੋ ਜੋ ਕਰ ਦੇਣੇ ਕਰਨ ਤੇ ਫੇਰ ਮੈਂ ਉੱਥੇ ਬੋਲਦ ਮਾਰਿਆ ਡਾਇਰੈਕਟਰ ਨੂੰ ਭੁੰਕਾ ਮੇਰੇ ਨੂੰ ਇਹਦੇ ਬਾਰੇ ਕੋਈ ਨੋਲੇਜ ਨਹੀਂ ਵੀ ਉੱਥੇ ਟਰੈਕਟਰ ਦੀ ਕੋਈ ਭੂਮਿਕਾ ਨਿਭਾ ਰਹੀ ਹੈ ਪਰ ਇਹ ਗਲਤ ਫਵਾਵਾ ਕਿਉਂ ਤੁਹਾਡੇ ਜਿਹੜੇ ਕਿ ਚੇਅਰਮੈਨ ਜੀ ਦੇ ਦੇ ਰਿਹਾ ਕਿ ਜਿੰਨੇ ਕਿ ਰਾਮਲੀਲਾ ਦੇ ਸੱਜਣਾ ਕਿ ਉਹ ਉਹ ਕਹਿੰਦਾ ਉਹ ਬਿਮਾਰ ਆ ਮੱਲਨ ਸਾਹਿਬ ਜਿਹੜੇ ਕਿ ਤੁਹਾਡੇ ਪ੍ਰਧਾਨ ਆ ਤੁਸੀਂ ਇੱਕ ਡਾਇਰੈਕਟਰ ਹੋ ਜਿੱਦਾਂ ਕਿਸਾਨਾਂ ਨੂੰ ਇੱਕ ਅੰਨ ਦਾਤਾ ਮੰਨਿਆ ਜਾਂਦਾ ਵਾ ਕਿ ਤੁਹਾਨੂੰ ਇੱਕ ਡਾਇਰੈਕਟਰ ਨੂੰ ਪੂਰਾ ਖਾਲੀ ਕਿਤਾਬ ਮੰਗਰ ਸਾਹਿਬ ਕੁਛ ਜਿਹੜਾ ਕਿ ਯਾਦ ਰਹਿੰਦਾ ਉਹ ਤੁਹਾਨੂੰ ਹੀ ਕਿਉਂ ਮੁੱਦਾ ਬਣਾ ਕੇ ਇਹਦੇ ਵਿੱਚ ਕੋਈ ਪ੍ਰੈਸਟਿਜ ਇਸ਼ੂ ਜਾਂ ਕਿਸੇ ਦਾ ਸਿਆਸੀ ਲੀਡਰ ਦਾ ਦਬਾਅ ਹੈਗਾ ਜੋ ਤੁਹਾਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਬਾਅਦ ਦੇਖੋ ਜੀ ਪਰਮਾਤਮਾ ਭਗਵਾਨ ਸ਼੍ਰੀ ਰਾਮ ਲੀਲਾ ਦੀ ਜਿਹੜੀ ਇਹ ਗੱਲ ਹੈਗੀ ਵੀ ਅਸੀਂ ਪਰਮਾਤਮਾ ਦੇ ਪ੍ਰਤੀ ਕਿਸੇ ਦੇ ਕੋਈ ਐਲੀਕੇਸ਼ਨ ਨਹੀਂ ਲਗਾਉਣਾ ਚਾਹੁੰਦੇ ਲੇਕਿਨ ਜਿਨਾਂ ਜਰੂਰ ਅਸੀਂ ਮਹਿਸੂਸ ਕਰਦੇ ਹਾਂ ਵੀ ਸ਼ਾਮਸ਼ੁੰਦਰ ਮੱਲਨ ਜੀ ਨੇ ਇੱਕ ਪ੍ਰਸਤਾਵ ਰੱਖਿਆ ਸੀਗਾ ਉਹ ਪ੍ਰਸਤਾਵ ਕੋਈ ਮਾੜਾ ਨਹੀਂ ਸੀਗਾ ਮੈਂ ਇਨਸਾਨੀ ਤੌਰ ਤੇ ਇਹ ਗਿਰੂ ਕਹੂੰਗਾ ਵੀ ਇਹੋ ਜਿਹੇ ਪ੍ਰਸਤਾਵ ਦਿੱਤੇ ਚਲੋ ਬੈਠ ਕੇ ਆਪਸ ਵਿੱਚ ਕੋਈ ਕੰਪਰਮਾਈਜ਼ ਕੀਤਾ ਜਾ ਸਕਦਾ ਸੀਗਾ ਥੋੜਾ ਬਹੁਤ ਐਸੇ ਫੰਡ ਉਧਰ ਵੀ ਦੇ ਸਕਦੇ ਸੀਗੇ ਅੱਗੇ ਵੀ ਗੱਲ ਕਰਕੇ ਰਾਮਲੀਲਾ ਵੀ ਕੀਤੀ ਜਾ ਸਕਦੀ ਸੀ ਜੇ ਇਨਸਾਨੀ ਤੌਰ ਤੇ ਦੇਖਿਆ ਜਾਂਤੇ ਲੇਕਿਨ ਇਸ ਇੱਕ ਪਾਰਟੀ ਬਣਾ ਕਰਕੇ ਕਿਸੇ ਤਰੀਕੇ ਨਾਲ ਮੈਂ ਮਹਿਸੂਸ ਕੀਤਾ ਵੀ ਇਗਨੋਰ ਕੀਤਾ ਗਿਆ ਇਸ ਚੀਜ਼ ਨੂੰ ਔਰ ਮੈਨੂੰ ਖਾਸ ਕਰਕੇ ਇਸ ਗਲਤ ਇਹ ਦੁੱਖ ਸੀਗਾ ਕਿਉਂਕਿ ਮੈਂ 2004 ਦੇ ਵਿੱਚ 2 ਸਾਲ ਮੈਂ ਰਾਮਲੀਲਾ ਨਹੀਂ ਕੀਤੀ 2004 ਚ ਸ਼੍ਰੀ ਸ਼ਾਮਸ਼ੰਦਰ ਮੱਲਨ ਜੀ ਜਿਹੜਾ ਹਨ ਸਰਦਾਰ ਸ਼੍ਰੀ ਰਾਮਲਾ ਧਰਮ ਕਮੇਟੀ ਇਹਨਾਂ ਨੇ ਮੈਨੂੰ ਬੁਲਾਇਆ ਸੀਗਾ ਔਰ ਇਹਨਾਂ ਦੇ ਬੁਲਾਉਣ ਤੋਂ ਬਾਅਦ ਸਾਡੀ ਇੱਕ ਪ੍ਰੋਮਿਸ ਹੋਈ ਸੀ ਕਿ ਆਪਾਂ ਦੁਸ਼ਹਿਰਾ ਮਨਾਇਆ ਕਰੀ ਇੱਥੇ ਔਰ ਉਸ ਸਾਲ ਤੋਂ ਅਸੀਂ ਅਗਲੇ ਸਾਲ 2580 ਦੁਸ਼ਹਿਰਾ ਬਣਾਣਾ ਸ਼ੁਰੂ ਕੀਤਾ ਜੋ ਅੱਜ ਸ੍ਰੀ ਰਾਮਲੀਲਾ ਟਰਮਕਟਿਵਾ ਦੁਸ਼ਹਿਰਾ ਆਪਣੇ ਆਪ ਨੂੰ ਕਹਿੰਦਾ ਹੈ ਇਹਦੇ ਬਾਰੇ ਮੈਂ ਕੁਝ ਹੋਰ ਨਹੀਂ ਕੁਝ ਕਹਿ ਸਕਦਾ ਜਿਸ ਤਰ੍ਹਾਂ ਦੇਖਿਆ ਜਾਵੇ ਕਿ ਹਾਰਡ ਪੀੜਤਾ ਹਰੇਕ ਧਾਰਮਿਕ ਸੰਸਥਾਵਾਂ ਹਰੇਕ ਲੀਡਰ ਆਪਣੀ ਜੇਬ ਦੇ ਵਿੱਚ ਉੱਥੇ ਪੈਸੇ ਦਿੰਦੇ ਇਹਨਾਂ ਦੇ ਕਹਿਣ ਇਹਨਾਂ ਦੇ ਕਹਿਣ ਦਾ ਮਤਲਬ ਰਾਮਲੀਲਾ ਨਾ ਕਰਵਾਓ ਅਸੀਂ ਹਾਰਡ ਪੀੜਤਾ ਦੀ ਮਦਦ ਕਰਾਂਗੇ ਜੇ ਇੱਕ ਸਾਲ ਤੁਹਾਡੀ ਰਾਮਲੀਲਾ ਨਹੀਂ ਚੱਲਦੀ ਕਿ ਇਹ ਜਿਹੜੇ ਕਿ ਤੁਹਾਡੇ ਪਾਤਰ ਆ ਜੋ ਵੀ ਤੁਹਾਡੇ ਚੇਅਰਮੈਨ ਇਹਨਾਂ ਦੇ ਦਿਮਾਗ 'ਚ ਆਈ ਕਿ ਸਾਡੀ ਉਹਨਾਂ ਬੁੱਕਤ ਘਟ ਜਾਊਗੀ ਕਿ ਰਾਮਲੀਲਾ ਨਾ ਕਰਾਉਣ ਨਹੀਂ ਨਹੀਂ ਮੈਂ ਇਹ ਚੀਜ਼ ਨਹੀਂ ਕਹਾਂਗਾ ਦੇਖੋ ਇਹ ਸੋਚ ਨਹੀਂ ਹੋਣੀ ਚਾਹੀਦੀ ਇਹ ਤਾਂ ਬੁੱਕਤ ਨਹੀਂ ਕਰਦੀ ਬਲਕਿ ਇਨਸਾਨੀ ਤੌਰ ਤੇ ਬਾਕੀ ਲੋਕਾਂ ਨੂੰ ਜੇ ਪਤਾ ਲੱਗਦਾ ਵੀ ਸ਼੍ਰੀ ਰਾਮ ਵਾਲਿਆ ਧਰਮਕਟ ਦੀ ਮਸੀਤ ਚੌਕ ਕਪੂਠਲਾ ਲੋਕਾਂ ਦੀ ਭਲਾਈ ਲਈ ਵੀ ਕੰਮ ਕਰਦੇ ਨੇ ਨਾ ਕਿ ਸਿਰਫ ਇੱਕ ਰਾਮ ਮੇਲਾ ਕਰਦੇ ਨੇ ਅੱਜ ਪੰਜਾਬ ਚ ਆਈ ਹੋਈ ਆਫਤਾਂ ਨੂੰ ਧਿਆਨ ਚ ਰੱਖ ਕੇ ਇਹਨਾਂ ਨੇ ਜਿਹੜਾ ਕਦਮ ਚੱਕਿਆ ਹੈਗਾ ਮੈਂ ਸਮਝਦਾ ਕਿ ਜਿਹੜੀ ਪਾਰਟੀਆਂ ਸਾਨੂੰ ਇੱਕ ਚੰਦੇ ਦੇ ਰੂਪ ਵਿੱਚ ਕੋਈ ਫੰਡ ਦਿੰਦੀ ਸੀ ਸ਼ਾਇਦ ਉਹ ਅੱਗੇ ਤੋਂ ਇਸ ਤੋਂ ਵੱਧ ਕੇ ਦਿੰਦੀਆਂ ਇਹ ਮੇਰੀ ਸੋਚ ਆਪਣੀ ਹੈਗੀ ਮੈਂ ਸਮਝਦਾ ਜੇ ਇਹ ਕਾਰਕ ਕੀਤਾ ਗਿਆ ਹੁੰਦਾ ਤਾਂ ਇੱਕ ਪੁਰਾਣਾ ਮੈਂ ਪੁਰਾਣਾ ਜਿਹੜਾ ਕਿ ਬੰਦਾ ਤੁਸੀਂ ਜਿਹਦਾ ਡਾਇਰੈਕਟਰ ਹੋ ਇੱਕ ਦੇਖੋ ਪਰਾਣਾ ਪੋਦਾ ਯੋਧਾ ਉਹਨੂੰ ਅਖਾੜਨਾ ਬਹੁਤ ਔਖਾ ਉਹ ਤੁਹਾਨੂੰ ਕਿਉਂ ਅਖਾੜਿਆ ਗਿਆ ਸਿਰਫ ਇੱਕ ਤੁਸੀਂ ਸੁਗੇਸ਼ਨ ਦੇਣ ਕਰਕੇ ਕਿ ਅਸੀਂ ਹੜਪੀ ਦੀ ਮਦਦ ਕਰਾਂਗੇ ਜਦਕਿ ਪ੍ਰਭੂ ਜਿਹੜੇ ਰਾਮ ਆ ਕੋਈ ਵੀ ਆਪਣੇ ਸੰਤ ਸੰਤ ਮਹਾਤਮਾ ਉਹ ਇਹ ਨਹੀਂ ਕਹਿੰਦੇ ਕਿ ਕਿਸੇ ਦੀ ਮਦਦ ਨਹੀਂ ਕਰਨੀ ਚਾਹੀਦੀ ਇੱਕ ਸਾਲ ਨਾ ਵੀ ਮੈਂ ਸਤ ਸੰਗ ਜਾਂ ਕੋਈ ਇੱਕ ਸਾਲ ਦਾ ਮਹੀਨੇ ਕੋਈ ਨਾ ਵੀ ਮੈਂ ਸਤ ਸੰਗ ਕੋ ਕੁਝ ਕਰੂੰਗਾ ਕਿ ਮੈਨੂੰ ਕੋਈ ਫਰਕ ਨਹੀਂ ਪੈ ਚੱਲਣਾ ਨਹੀਂ ਉਹ ਖਾੜਨ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਉਹ ਖਾੜਨ ਲਈ ਕੋਈ ਗੱਲ ਨਹੀਂ ਮੈਂ ਇਦਾਂ ਦੀ ਕਰੂੰਗਾ ਵੀ ਖਾੜਨ ਲਈ ਕੋਈ ਗੱਲ ਨਹੀਂ ਲੇਕਿਨ ਮੈਂ ਮਹਿਸੂਸ ਕਰ ਰਿਹਾ ਸੀ ਕੁਝ ਇੱਕ ਟਾਈਮ ਤੱਕ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਕਿ ਕਦੇ ਨਾ ਕਿ ਯੂਜ਼ ਥਰੋ ਵਾਲੀ ਗੱਲ ਮੇਰੇ ਨਾਲ ਹੋ ਰਹੀ ਸੀਗੀ ਕਿ ਇੱਕ ਸ਼ਾਮਚੰਦਰ ਮੱਲ ਨੇ ਸਟੇਜ ਤੇ ਮੈਨੂੰ ਡਾਇਰੈਕਟਰ ਦੇ ਸੰਗਿਆ ਨਾਲ ਪ੍ਰਪੋਜ਼ ਕਰਦੇ ਹੁੰਦੇ ਸੀਗੇ ਲੇਕਿਨ ਮੈਂ ਦੇਖਿਆ ਮੈਂ ਅਜੇ ਇੱਕ ਸਟੇਜ ਸੈਕਟਰੀ ਬਣ ਕੇ ਰਹਿ ਗਿਆ ਸੀਗਾ ਜਦ ਕਿ ਇਸ ਰਾਮਲੇ ਚ ਜਿਹੜੀ ਵੀ ਰਮਾਇਣ ਇਸ ਟਾਈਮ ਹੋ ਰਹੀ ਹੈ ਉਹ ਮੈਂ ਤਕਰੀਬਨ ਮੇਰੇ ਹੱਥਾਂ ਨਾਲ ਲਿਖੀ ਹੋਈ ਹੈ ਕਈ ਰਮਾਇਣਾਂ ਨੂੰ ਮਿਲਾ ਕੇ ਆਪਸ ਵਿੱਚ ਮੈਂ ਲਿਖੀ ਸੀਗੀ ਜਿਹੜੀ ਅੱਜ ਇਹ ਕਰਦੇ ਪਏ ਨੇ ਇਸ ਰਮਾਇਣ ਨੂੰ ਜਦ ਮੈਂ ਲੈ ਕੇ ਆਇਆ ਸੀਗਾ 1994 ਵਿੱਚ ਤੇ ਮੈਨੂੰ ਇਹ ਕਿਹਾ ਸੀ ਕਿ ਮਿਸ਼ਰਾ ਜੀ ਰਮਾਇਣ ਇੱਥੇ ਨਹੀਂ ਚੱਲਣੇ ਲੇਕਿਨ ਅੱਜ ਇਸੇ ਰਮਾਇਣ ਨੂੰ ਲਾਇਕ ਕਰਦੇ ਪਏ ਔਰ ਸਾਡੀ RAMLA ਧਰਮ ਕਮੇਟੀ ਮਸੀਹ ਚੋ ਕਪੂਰਥਲਾ ਦੀ ਰਾਮਲਾ ਸਾਡੇ ਕਪੂਰਥਲਾ ਸ਼ਹਿਰ ਦੇ ਵਿੱਚ ਨੰਬਰ 1 ਤੇ ਮੰਨੀ ਜਾਂਦੀ ਹੈਗੀ ਇਹਨਾਂ ਮੈਂ ਲੋਕਾਂ ਦੇ ਮੂੰਹ ਸੁਣਦਾ ਦੂਜੀ ਗੱਲ ਤੁਸੀਂ ਇਹ ਕਹਿ ਰਹੇ ਹੋ ਵੀ ਸੇਵਾ ਕਰਨ ਵਾਲੀ ਗੱਲ ਵੀ ਦੇਖੋ ਮਾਨਵ ਸੇਵਾ ਤੋਂ ਵੱਡਾ ਤੇ ਕੁਝ ਵੀ ਨਹੀਂ ਹੈਗਾ ਔਰ ਮਾਨਵ ਸੇਵਾ ਲਈ ਜੇ ਪ੍ਰਧਾਨ ਸ਼ਾਮਸ਼ੁੰਦਰ ਮੱਲ ਨੇ ਕਦਮ ਉਠਾਇਆ ਸੀਗਾ ਤੇ ਮਾਲੋ ਸੇਵਾ ਦੇ ਨਾਤੇ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਆ ਤਾਂ ਆਪਾਂ ਇਸ ਵਾਰ ਇਹ ਕੰਮ ਕਰ ਲੈਨੇ ਆ ਤੇ ਹੋ ਸਕਦਾ ਆਪਾਂ ਆਰਾਮ ਲੀਲਾ ਅਗਲੀ ਵਾਰ ਹੋਰ ਵੀ ਜ਼ਿਆਦਾ ਫੰਡ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਜੀ ਤੁਹਾਡਾ ਸਲਾਹ ਕਰ ਸਕਦੇ ਜਿੱਦਾਂ ਦੀ ਆਰਾਮ ਲੀਲਾ ਚਲੋ ਬੰਦ ਨਾ ਕਰਦੇ ਆਰਾਮ ਲੀਲਾ ਤਾਂ ਜਿੰਨੇ ਪੈਸੇ ਇਕੱਠੇ ਹੁੰਦੇ ਆ ਥੋੜੇ ਉੱਥੇ ਲੱਗ ਜਾਂਦੇ ਥੋੜੇ ਹਰ ਪਿੰਡਾਂ ਦੀ ਮਦਦ ਹੋ ਜਾਂਦੀ ਕਿ ਇਸ ਤਰ੍ਹਾਂ ਦਾ ਕੋਈ ਇਹਨਾਂ ਦੇ ਧਿਆਨ ਦੇ ਵਿੱਚ ਨੇ ਤੁਹਾਡੇ ਧਿਆਨ ਦੇ ਵਿੱਚ ਅਸੀਂ ਇਦਾਂ ਕਰੀ ਇਦਾਂ ਸਲਾਹ ਹੋਈ ਨਹੀਂ ਮੇਰੇ ਇਸ ਗੱਲ ਤੇ ਧਿਆਨ ਸੀਗਾ ਜਦ ਕਿ ਮੈਂ ਕਹਿਣਾ ਨਹੀਂ ਚਾਹੁੰਦਾ ਮੈਂ ਇੱਕ ਪਾਰਟੀਕੂਲਰ ਨਾਂ ਨਹੀਂ ਲਿਆਂਗਾ ਲੇਕਿਨ ਮੈਂ ਕਿਸੇ ਐਸ ਜਿਹੇ ਪਦ ਦੇ ਉੱਤੇ ਬੈਠੇ ਬੰਦੇ ਨੂੰ ਮੈਂ ਇਸ ਗੱਲ ਨੂੰ ਜਵਾਬ ਦਿੱਤਾ ਜੇ ਸਿਰਫ ਇਸੇ ਨਾਤੇ ਜਿਹੜਾ ਮਨੁੱਖ ਮੇਰੇ ਠੇਸ ਆਈ ਸੀ ਵੀ ਇੱਕ ਪ੍ਰਧਾਨ ਜਿਹੜਾ 2004 ਤੋਂ ਪ੍ਰਧਾਨਗੀ ਕਰਦਾ ਪਿਆ 21 ਸਾਲ ਦਾ ਸਮਾਂ ਉਹਨੇ ਗੁਜ਼ਾਰਿਆ ਜਦ ਉਸ ਪ੍ਰਧਾਨ ਦੀ ਕੋਈ ਬੁੱਕਤ ਨਹੀਂ ਮਹਿਸੂਸ ਕੀਤੀ ਗਈ ਤੇ ਫਿਰ ਮੈਂ ਕੀ ਵੈਲਿਊ ਰੱਖਦਾ ਯਾਰ ਮੈਂ ਜੇ ਡਾਇਰੈਕਟਰ ਹੋਣ ਦੇ ਨਾਤੇ ਮੈਂ ਸਮਝਿਆ ਕਿ ਸਾਇਦ ਮੈਂ ਸਟੇਜ ਤੇ ਇੱਕ ਬਲਾਰਾ ਹੀ ਹੋ ਗਿਆ ਮੈਂ ਡਾਇਰੈਕਟਰੀ ਵਾਲੀ ਗੱਲ ਨਹੀਂ ਮੈਂ ਉਸ ਪਰਮਾਤਮਾ ਮੈਂ ਇੱਕ ਸਨਾਤਨ ਤਰੰਮੀ ਚ ਪੈਦਾ ਹੋਣ ਦੇ ਨਾਤੇ ਮੈਨੂੰ ਬੜਾ ਹੱਟ ਹੈਗਾ ਇਸ ਗੱਲ ਦਾ ਕਿ ਆਜ ਪਰਮਾਤਮਾ ਸ਼੍ਰੀ ਰਾਮ ਦੀ ਲੀਲਾ ਜਿਹਨੂੰ ਅਸੀਂ ਬੜ ਚੜ ਕੇ ਲੋਕਾਂ ਨੂੰ ਇੱਕ ਸੰਦੇਸ਼ ਦਿੰਦੇ ਸੀਗੇ ਆਜ ਉਹ ਸੰਦੇਸ਼ ਕਿਸੇ ਦੂਸਰੀ ਦਿਸ਼ਾ ਨੂੰ ਮੁੜਨ ਦਾ ਹਾਂ ਤੁਹਾਨੂੰ ਅਸੀਂ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਡਾ ਆਪਸੀ ਪਿਆਰ ਸਭ ਨੂੰ ਬਣਿਆ ਰਵੇ ਯੋਧ ਨੂੰ ਅੱਗੇ ਕੀਤਾ ਜਾਵੇ ਟਾਈਮ ਦੇ ਅਨਸਾਰ ਬਣਦਾ ਯੋਧ ਦਾ ਫਰਜ਼ ਵੀ ਯੋਧ ਅੱਗੇ ਹੋ ਕੇ ਕੇ ਇਸ ਮੰਡ ਨੂੰ ਸੰਭਾਲੇ ਲੇਕਿ ਇੱਕ ਤਰੀਕੇ ਨਾਲ ਸੰਭਾਲੇ ਨਾ ਕਿ ਕਿਸੇ ਦੇ ਦਿਲ ਨੂੰ ਹਟ ਪੁਚਾ ਕੇ ਕੋਈ ਦੁੱਖ ਦੇ ਕੇ ਆਪਾਂ ਇਸ ਨੂੰ ਅੱਗੇ ਕਰੀਏ ਬਸ ਮੈਂ ਇਹੀ ਸੰਦੇਸ਼ ਦੇਣਾ ਚਾਹਾਂ। थैंक यू सर। ਹਾਂ ਜੀ ਸਤਿ ਸ੍ਰੀ ਅਕਾਲ ਸ਼ੋਭਨਾਮ ਮੇਰਾ ਜੋਬਨਾਮ ਜੀ ਸ਼ਾਮਸੁੰਦਰ ਮੱਲਨ ਮੱਲਨ ਸਾਹਿਬ ਕੱਲ੍ਹ શ્રી ਰਾਮ ਨਿਲਾ ਧਰਮ ਕਮੇਟੀ ਮਸਜਿਦ ਚੌਂ ਵੱਲੋਂ ਪਹਿਲੀ ਰਾਮਲਾ ਸ਼ੁਰੂ ਕੀਤੀ ਗਈ ਸੀ ਤੁਹਾਡੀ ਗੈਰ ਹਾਜ਼ਰੀ ਤੇ ਤੁਹਾਡੇ ਨਾਲ ਜਿਹੜੇ ਮਿਸ਼ਰਾ ਜੀ ਬੈਠੇ ਨੇ ਗੈਰ ਹਾਜ਼ਰੀ ਦਾ ਕਾਰਨ ਕੀ ਸੀ ਗੈਰ ਹਾਜ਼ਰੀ ਦਾ ਕਾਰਨ ਕੋਈ ਨਹੀਂ ਸੀਗਾ ਜੀ ਆਕੀ ਮੇਰੀ ਆਪਣਾ ਪ੍ਰਸਾਪ ਸੀਗਾ ਕਮੇਟੀ ਨੂੰ ਜਿਹੜਾ ਮੈਂ ਰੱਖਿਆ ਸੀ ਵੀ ਪਹਿਲਾਂ ਤਾਂ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਹਾਰਟ ਦਾ ਥੋੜਾ ਮੈਂ ਸੇਤ ਨਵੰਬਰ 2024 ਹਾਂਜੀ 2024 ਮੈਂ ਥੋੜਾ ਸੇਤੋਂ ਠੀਕ ਨਹੀਂ ਸੀ ਮੈਂ ਕਮੇਟੀ ਨੂੰ ਕਿਹਾ ਸੀ ਕਿ ਮੈਂ ਤੁਹਾਡੀ ਫਾਈਨੈਂਸ਼ਲੀ ਹੈਲਪ ਜ਼ਰੂਰ ਕਰੂੰਗਾ ਮੈਂ ਸ਼ਰੀਰ ਦੇ ਕੈਲਕੈਤ ਦੀ ਰਾਮਲੀਲਾ ਦੀ ਨਹੀਂ ਕਰ ਪਾਉਂਗਾ ਲੇਕਿਨ ਇਨ ਬਟਵੀਨ ਪੰਜਾਬ ਦੇ ਹਾਲਾਤ ਇਦਾਂ ਦੇ ਹੋ ਗਏ ਕਿ ਹੜ ਆ ਗਿਆ ਬਹੁਤ ਜ਼ਿਆਦਾ ਨੁਕਸਾਨ ਹੋਏ ਜ਼ਿੰਮੇਦਾਰਾਂ ਦੇ ਵਪਾਰੀ ਭਾਰਾਵਾਂ ਦੇ ਸਾਡੀ ਇੱਕ ਮੀਟਿੰਗ ਰਾਮਲੀਲਾ ਕਮੇਟੀ ਦੇ ਮੈਂਬਰਾਂ ਦੀ ਤੇ ਕਲਾਕਾਰਾਂ ਦੀ ਕਪੂਰਥਲੇ ਦੇ ਇੱਕ ਹੋਟਲ ਦੇ ਵਿੱਚ ਹੋਈ ਜਿੱਥੇ ਮੈਂ ਇੱਕ ਪ੍ਰਸਤਾਵ ਰੱਖਿਆ ਕਿ ਜੇਕਰ ਆਪਾਂ ਐਤਕੀ ਇਨੂੰ ਪੰਜਾਬ ਦੇ ਹੜ੍ਹਾਂ ਨੂੰ ਸਾਹਮਣੇ ਰੱਖਦੇ ਹੋਏ ਕਿਉਂਕਿ ਜ਼ਿਮੀਂਦਾਰਾਂ ਦਾ ਨੁਕਸਾਨ ਬਹੁਤ ਹੋਇਆ ਹੈ ਜਾਨੀ ਨੁਕਸਾਨ ਵੀ ਹੋਇਆ ਉਹਨਾਂ ਦੇ ਜਾਨਵਰਾਂ ਦਾ ਨੁਕਸਾਨ ਵੀ ਹੋਇਆ ਔਰ ਵਪਾਰੀਆਂ ਦਾ ਮੱਕੀ ਦਾ ਵੀ ਔਰ ਝੋਨੇ ਦਾ ਨੁਕਸਾਨ ਵੀ ਹੋਇਆ ਜੇ ਆਪਾਂ ਅੱਜ ਦੀ ਰਾਮਲੀਲਾ ਕਮੇਟੀ ਵੱਲੋਂ ਰਾਮਲੀਲਾ ਦੁਸ਼ਹਿਰਾ ਨਾਮ ਨਾਈਏ ਔਰ ਉੱਤੇ ਜਿੰਨੇ ਪੈਸੇ ਲੱਗਦੇ ਆ ਉਹ ਪੈਸੇ ਆਪਾਂ ਕਪੂਰਥਾਲੇ ਪ੍ਰਸ਼ਾਸਨ ਡੀਸੀ ਸਾਹਿਬ ਨੂੰ ਜਾਂ ਆਪਾਂ ਕਿਸੇ ਇੱਕ ਦੋ ਪਿੰਡਾਂ ਜਾ ਕੇ ਲੋਕਾਂ ਨੂੰ ਉਹਨਾਂ ਨੂੰ ਦਈਏ ਜਿਨ੍ਹਾਂ ਦੀਆਂ ਛੱਤਾਂ ਢੱਟ ਚੁੱਕੀਆਂ ਜਿਨ੍ਹਾਂ ਦੇ ਜਾਨਵਰ ਮਰ ਗਏ ਹੋਏ ਮੈਂ ਪ੍ਰਸਤਾਵ ਰੱਖਿਆ ਸੀ ਜਿਸ ਦੇ ਕਾਰਨ ਇੱਕ ਦੋ ਮੈਂਬਰਾਂ ਨੇ ਤਾਂ ਮੰਨ ਲਿਆ ਲੇਕਿਨ ਜ਼ਿਆਦਾਤਰ ਮੈਂਬਰਾਂ ਨੇ ਇਸ ਨੂੰ ਮੰਨਣ ਤੋਂ ਇਨਕਾਰ ਹੀ ਕਰਤੀ ਡਾਇਰੈਕਟਰ ਮਿਸ਼ਰਾ ਸਾਹਿਬ ਨੇ ਵੀ ਕਿਹਾ ਵੀ ਮੱਲਤ ਸਾਹਿਬ ਪ੍ਰਧਾਨ ਜਿਹੜੀ ਗੱਲ ਕਹਿੰਦੇ ਆ ਬਿਲਕੁਲ ਸਹੀ ਕਹਿੰਦੇ ਆ ਵੀ ਆਪਾਂ ਕੀ ਰਾਮਲੀਲਾ ਨਾ ਵੀ ਕਰਾਂਗੇ ਤੇ ਲੋਕ ਗਰੀਬ ਲੋਕਾਂ ਦਾ ਆਪਾਂ ਸਾਥ ਦੇਵਾਂਗੇ ਉਹ ਵੀ ਇੱਕ ਪ੍ਰਭੂ ਰਾਮ ਦੀ ਭਗਤੀ ਆ ਕਿਉਂਕਿ ਉਹ ਪ੍ਰਭੂ ਰਾਮ ਦੇ ਹੀ ਬਣਾਏ ਹੋਏ ਬੰਦੇ ਆ ਲੇਕਿਨ ਉਹਨੂੰ ਨਾ ਮੰਨਦੇ ਹੋਏ ਫਿਰ ਮੈਂ ਜਦੋਂ ਮੈਂ ਦੇਖਿਆ ਕਿ ਮੇਰੀ ਇੱਕ ਗੱਲ ਨਹੀਂ ਮੰਨੀ ਜਾ ਰਹੀ ਫਿਰ ਮੈਂ ਉੱਠ ਕੇ ਬਾਹਰ ਆ ਗਿਆ ਔਰ ਇਹ ਕਹਿ ਕੇ ਆ ਗਿਆ ਕਿ ਠੀਕ ਤੁਸੀਂ ਫਿਰ ਰਾਮਲੀਲਾ ਜਿਹੜੀ ਮਨਾਣੇ ਚਾਹੁੰਦੇ ਤੁਸੀਂ ਮਨਾਓ ਮੈਂ ਇਹਦੇ ਵਿੱਚ ਸਾਮਲਿਤ ਨਹੀਂ ਹੋਊਂਗਾ ਮੈਂ ਤੁਹਾਡਾ ਫਾਈਨੈਂਸ਼ਲ ਸਹਿਯੋਗ ਕਰੂੰਗਾ ਫਾਈਨੈਂਸ਼ਲ ਲੋਕ ਦੇ ਵਿੱਚ ਮੈਂ ਲੱਖ ਰੁਪਇਆ ਦੇਣਾ ਸੀ ਮੈਂ ਉਹਨਾਂ ਨੂੰ 50000 ਰੁਪਇਆ ਦੇ ਚੁੱਕਾ ਸੀ 50000 ਰੁਪਇਆ ਹੋਰ ਦੇਣਾ ਸੀ ਇਨ ਬਿਟਵੀਨ ਜਦੋਂ ਹੋਟਲ ਦੇ ਵਿੱਚ ਬਾਰਤਾਲਾਪ ਇਸ ਬਾਰੇ ਹੋਈ ਉਹਨੇ ਥੋੜਾ ਜਿਹਾ ਬਹਿਸ ਦਾ ਰੂਪ ਤਰਨ ਕਰ ਲਿਆ ਜਿਸ ਪ੍ਰਤੀ ਮੈਂ ਉੱਠ ਕੇ ਉੱਥੋਂ ਹੋਟਲ ਚ ਆ ਗਿਆ ਤੇ ਅਗਲੇ ਹੀ ਦਿਨ ਮੈਂ ਮੈਂਬਰ ਦਾ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਨੇ ਮੇਰੇ ਘਰ ਆਣ ਕੇ ਮੈਨੂੰ 50000 ਰੁਪਈਆ ਵੀ ਮੋੜਤਾ ਮੈਂ ਉਹਨਾਂ ਨੂੰ ਪੁੱਛਿਆ ਵੀ 50000 ਰੁਪਈਆ ਤੁਸੀਂ ਕਿਉਂ ਮੋੜ ਰਹੇ ਹੋ ਉਹਨਾਂ ਨੇ ਕੁਝ ਕਿਹਾ ਤਾਂ ਨਹੀਂ ਲੇਕਿਨ ਮੈਂ ਸਮਝ ਗਿਆ ਵੀ ਇਹਨਾਂ ਨੇ ਇਹ ਫੈਸਲਾ ਕੀਤਾ ਹੋਗਾ ਜੇ ਪ੍ਰਧਾਨ ਮੱਲਨ ਨੇ ਰਾਮਲੀਲਾ ਕਮੇਟੀ ਦਾ ਸਹਿਯੋਗ ਨਹੀਂ ਦੇਣਾ ਤੇ ਅਸੀਂ ਪੈਸਿਆਂ ਦਾ ਸਹਿਯੋਗ ਵੀ ਨਹੀਂ ਲੈਣਾ ਜਦੋਂ ਮੈਨੂੰ ਉਹਨਾਂ ਨੇ 5000 ਰੁਪਏ ਦਿੱਤਾ ਮੈਂ ਸਗੋਂ ਅੱਗੇ ਕਿਹਾ ਵੀ ਮੈਂ ਪ੍ਰਧਾਨ ਸਾਹਿਬ ਤੇ ਇੱਕ ਤੈਨੂੰ ਬੇਨਤੀ ਕਰਦਾ ਜੇ ਮੇਰਾ ਤੋਂ ਇਹ ਹੱਕ ਸਹਿਯੋਗ ਨਹੀਂ ਲੈਣਾ ਤਾਂ ਮੇਰਾ ਪਿਛਲੇ 20 ਸਾਲਾਂ ਦਾ ਵੀ ਜਿਹੜਾ ਫਾਈਨੈਂਸ਼ੀਅਲ ਸਹਿਯੋਗ ਦਿੱਤਾ ਹੋਇਆ ਫਿਰ ਉਹ ਵੀ ਵਾਪਸ ਦੇ ਦਿਓ ਜੇ ਅਣਕਿਖਾਨੀਆਂ ਤਾਂ ਪੂਰੀ ਤਰ੍ਹਾਂ ਦਿਖਾ ਦਿਓ ਤਾਂ ਕਿ ਉਹ ਪੈਸੇ ਵੀ ਮੈਂ ਉਹਨਾਂ ਗਰੀਬ ਲੋਕਾਂ ਨੂੰ ਦੇ ਸਕਾਂ ਜਿਹੜੇ ਹੜਪੀਟਾਂ ਨੂੰ ਉਹਨਾਂ ਦੇ ਉਹਨਾਂ ਨੇ ਇਹਦਾ ਕੋਈ ਜਵਾਬ ਨਹੀਂ ਦਿੱਤਾ ਲੇਕਿਨ ਮਿਸ਼ਰਾ ਸਾਹਿਬ ਨੇ ਮੇਰਾ ਪੂਰਾ ਸਮਰਥਨ ਕੀਤਾ ਕਿ ਪ੍ਰਧਾਨ ਜੀ ਬਿਲਕੁਲ ਠੀਕ ਕਹਿ ਰਹੇ ਆ ਇਸ ਕਰਕੇ ਨਾ ਹੀ ਉਹਨਾਂ ਨੇ ਮੈਨੂੰ ਰਾਮਲੀਲਾ ਤੇ ਸੱਦਿਆ ਨਾ ਹੀ ਮੈਂ ਗਿਆ ਮੈਂ ਮਨ ਬਣਾਇਆ ਸੀ ਕਿ ਰਾਮਲੀਲਾ ਦੀ ਫ੍ਰੈਂਚੀ ਹੈਲਪ ਲਵਾਂਗਾ ਲੇਕਿਨ ਜਦੋਂ ਉਹਨਾਂ ਨੇ ਫ੍ਰੈਂਚੀ ਹੈਲਪ ਮੇਰੀ ਵਾਪਸ ਕਰਤੀ ਮੇਰੇ ਮਨੋਂ ਬੜਾ ਹਟ ਹੋਇਆ ਕਿ ਮੈਂ 20-22 ਸਾਲ ਦਾ ਪ੍ਰਧਾਨ ਕਮਾਲ ਦੀ ਗੱਲ ਉਹ ਹੀ ਪ੍ਰਧਾਨ ਨੂੰ ਇਹ ਮੈਂਬਰ ਕਹਿੰਦੇ ਹੁੰਦੇ ਸੀ ਕਿ ਪ੍ਰਧਾਨ ਜੀ ਤੁਹਾਡੇ ਬਗੈਰ ਰਾਮਲੀਲਾ ਵਧੀਆ ਨਹੀਂ ਹੁੰਦੀ ਤੁਸੀਂ ਜਦੋਂ ਦੇ ਆਏ ਆ ਤੇ ਸ਼ਹਿਰ ਦਾ ਰੂਪ ਲੈ ਲਿਆ ਰਾਮਲੀਲਾ ਨੇ ਮੈਨੂੰ ਇੱਕ ਗੱਲ ਬੜੀ ਹਟਜੋਈ ਜਿਸ ਕਰਕੇ ਮੈਂ ਸੋਚਿਆ ਪ੍ਰਭੂ ਰਾਮ ਦੀ ਭਗਤੀ ਰਾਮਲੀਲਾ ਕਰਾਉਣ ਦੇ ਨਾਲ ਹੀ ਨਹੀਂ ਘਰ ਚ ਰਾਮਚਾਰੀ ਜਮਾਨਸ ਪੜ੍ਹ ਕੇ ਵੀ ਹੋ ਸਕਦੀ ਹੈ ਇਸ ਕਰਕੇ ਮੈਂ ਫਾਈਨਾਂਸ ਲੈ ਲਿਆ ਕਿ ਪ੍ਰਭੂ ਰਾਮ ਦੀ ਕਿਰਪਾ ਹੋ ਗਈ ਤੇ ਮੈਂ ਅਗਲੇ ਸਾਲ ਫਿਰ ਉਸੇ ਤਰ੍ਹਾਂ ਰਾਮਲੀਲਾ ਨੂੰ ਸਹਿਯੋਗ ਦਵਾਂਗਾ ਐਤਕਿ ਮੈਂ ਜਿਹੜੇ ਫਾਈਨਾਂਸਲ ਸਹਿਯੋਗ ਸੀ ਜਿਹੜੇ ਮੈਂ ਪੈਸੇ ਮੋੜ ਕੇ ਗਏ ਸੀ ਉਹ ਮੈਂ ਸ਼ਹਿਰ ਦੀ ਦੂਸਰੀ ਰਾਮਲੀਲਾ ਧਰਮ ਕਮੇਟੀ ਨੂੰ ਦੇ ਚੁੱਕਾ ਹਾਂ ਤੇ ਕੁਝ ਮੈਂ ਜਿਹੜੇ ਪੈਸੇ ਬਚੇ ਸੀ ਉਹ ਗਰੀਬ ਪਰਿਵਾਰ ਨੂੰ ਦੇ ਚੁੱਕਾ ਹਾਂ ਮਹਲਾ ਸਾਬ ਤੁਹਾਡੀ ਭਾਰੂ ਜੀ ਅਕਸਰ ਕਹਰੇ ਨੇ ਕਿ ਜਦੋਂ ਵੀ ਕੋਈ ਆ ਕੇ ਪੁੱਛਦੇ ਕਿ ਪ੍ਰਧਾਨ ਜੀ ਮੱਲਨ ਸਾਹਿਬ ਕਿੱਥੇ ਨੇ ਮਿਸ਼ਰਾ ਜੀ ਕਿੱਥੇ ਨੇ ਉਹ ਕਹਿੰਦੇ ਨੇ ਕਿ ਬਿਮਾਰ ਨੇ ਜਦੋਂ ਅਸੀਂ ਪ੍ਰੈਸ ਨਹੀਂ ਗਾਲੀ ਜਿੱਤੀ ਤੇ ਤੁਹਾਡੇ ਦੋ ਤਿੰਨ ਬੰਦੇ ਨੇ ਕਿਹਾ ਕਿ ਉਹਨੇ ਤਾਂ ਸਟੰਟ ਪਾਣੇ ਚਾਹੇ ਕਿ ਸਟੰਟ ਤੁਹਾਡੇ ਕਾਫੀ ਸਾਲ ਪਹਿਲਾਂ ਪਈ ਇਹਨੇ ਇਸ ਵਾਰ ਤੁਸੀਂ ਕੀ ਉਹਨਾਂ ਨੂੰ ਅਪੀਲ ਕਰੋਗੇ ਮੇਹੇ ਸਰ ਮੈਨੂੰ ਆਪੇ ਬਹੁਤ ਮਹਿਸੂਸ ਹੋਇਆ ਕਿਉਂਕਿ ਉਹਨਾਂ ਦੀ ਰਾਮਲੀਲਾ ਦੀ ਜਿਹੜੀ ਚੰਡਾ ਚੰਡੇ ਦੀ ਰਸਮ ਸੀ ਨਾ ਉਹ ਉਹਨਾਂ ਨੇ ਲਾਈਵ ਹਾਰਦਿਕ ਚੈਨਲ ਕੋਈ ਪੀਪੀਓ ਜੋ ਨੋ ਬਨਾਇਆ ਹੋ ਤੇ ਆਈ ਜਦੋਂ ਮੌੜ ਤੇ ਦੇਖਿਆ ਉਹਨਾਂ ਨੇ ਆਖਰ ਜਿਹੜਾ ਵੀ ਚੀਫ ਗੈਸਟ ਆਂਦਾ ਚੀਫ ਗੈਸਟ ਪੁੱਛਦਾ ਤਾਂ ਹੈ ਨਾ ਕਿਉਂਕਿ ਮਿਸ਼ਰਾ ਸਾਹਿਬ ਜਿਹੜੇ ਆ ਉਹ 1994 ਦੇ ਡਾਇਰੈਕਟਰ ਆ ਮੈਂ 2004 ਦਾ ਪ੍ਰਧਾਨ ਆ ਉਹ ਆਖਰਦਾਨ ਕੇ ਪੁੱਛਦਾ ਹੀ ਹੋਣਗੇ ਨਾ ਪ੍ਰਧਾਨ ਸ਼ਾਮਪੰਦਰ ਮੱਲਨ ਇਹ ਤੁਹਾਡੇ ਮਿਸ਼ਰਾ ਸਾਹਿਬ ਡਾਇਰੈਕਟਰ ਨਹੀਂ ਦੇਦੇ گیا ਹੋਗਾ ਵੀ بیماراں تو سٹیج ਦੇ ਉਤੇ ਜਦੋਂ ਉਹਨਾਂ ਨੂੰ بیمار کیا ਗਿਆ ਉਹਨਾਂ ਨੇ سٹیਜ ਦੇ ਉਤੇ ਸਭੋ ਭੁੱਲਿਆ ਮੈਨੂੰ ਵੀ ਬੜਾ ਮਹਿਸੂਸ ਹੋਇਆ ਕਿ ਪ੍ਰਧਾਨ ਸ਼ਾਮਸੁੰਦਰ ਮੱਲਨ ਤੇ ਡਾਇਰੈਕਟਰ ਮਿਸ਼ਰਾ ਸਾਹਿਬ بیمار ਆ ਜਦਕਿ ਮੇਰਾ ਨਵੰਬਰ ਦੇ ਵਿੱਚ ਆਪਰੇਸ਼ਨ ਹੋਇਆ ਸੀ ਵੀ بیمار ਸੀ ਹੁਣ ਨਹੀਂ ਮੈਂ بیمار ਹੈ ਲੇਕਿਨ ਫਿਰ ਵੀ ਮੈਂ ਕਮੇਟੀ ਨੂੰ ਪਹਿਲੇ ਕਹਿ ਚੁੱਕਾ ਮੈਂ ਤੁਹਾਡੀ ਫਾਈਨੈਂਸ਼ਲੀ ਹੈਲਪ ਕਰਨੀ ਆ ਲੇਕਿਨ ਮਿਸ਼ਰਾ ਸਾਹਿਬ ਦੇ ਸਟੰਟ ਪੈਨ ਨੂੰ ਤਾਂ 6 ਸਾਲ ਹੋ ਚੁੱਕੇ ਹੋਇਆ ਮੈਨੂੰ ਸਮਝ ਨਹੀਂ ਆਈ ਔਰ ਮੈਨੂੰ ਇਹ ਵੀ ਪਤਾ ਲੱਗਾ ਜਦੋਂ ਕੋਈ ਰਾਮ ਭਗਤਾ ਦੇ ਕੋਲੋਂ ਗਹਿराई ਲੈਣ ਜਾਂਦੇ ਆ ਤਾਂ ਵਿੱਤਿਆ ਹਰ ਸਹਿਯੋਗ ਲੈ ਜਾਂਦੇ ਉੱਥੇ ਵੀ ਕਹੀ ਜਾਂਦੇ ਉਹਨਾਂ ਨੂੰ ਪੁੱਛਦੇ ਪ੍ਰਧਾਨ ਨਹੀਂ ਆਇਆ ਅੱਗੇ ਤਾਂ ਪ੍ਰਧਾਨ ਪੈਸੇ ਲੈ ਕੇ ਜਾਂਦਾ ਲੇਕਿਨ ਉਹ ਇਹ ਕਹਿੰਦੇ ਆ ਕਿ ਪ੍ਰਧਾਨ ਐਤ ਕੀ ਠੀਕ ਨਹੀਂ ਜਦਕਿ ਮੈਂ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਬਿਲਕੁਲ ਫਿੱਟਾਂ ਮੈਂ ਕਮੇਟੀ ਦੇ ਮੈਂਬਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰੇ ਬਾਰੇ ਇਦਾਂ ਦਾ ਪ੍ਰਚਾਰ ਨਾ ਕਰੋ ਮੈਂ ਬਿਲਕੁਲ ਠੀਕ ਆ ਮੈਂ ਫਿੱਟਾਂ ਮੈਂ ਜਦੋਂ ਜੀ ਕਰੂਗਾ ਮੇਰੇ ਵੀ ਰਾਮਲੀਲਾ ਉਦਾਂ ਦੀ ਹੀ ਆ ਜਿੱਦਾਂ ਦੀ 20 ਸਾਲ ਪਹਿਲਾਂ ਸੀ ਮੈਂ ਹੁਣ ਵੀ ਸਹਿਯੋਗ ਦੇਣਾ ਹੋਗਾ ਲੇਕਿਨ ਐਤ ਕੀ ਮਜਰੂਰ ਰਾਮਲੀਲਾ ਤੋਂ ਪਿੱਛੇ हट ਕੇ ਜੋ ਵੀ اچھا ਯੋਗਾ ਵਧਾਉਂਗਾ ਨਹੀਂ ਇਹ ਜਿਹੜੀ ਗੱਲ ਤੁਸੀਂ ਦੱਸ ਰਹੇ ਹੋ ਕਿ ਮੈਨੂੰ ਇਹਦਾ ਬਾਹਰ ਕਰ ਦਿੱਤਾ ਇਹਦਾ ਮੁੱਖ ਕਾਰਨ ਕੀ ਹੈ ਇੱਕ ਪ੍ਰੈਸਟੀਜੀ ਇਸ਼ੂ ਬਣਾਇਆ ਗਿਆ ਕਿ ਕਿ ਇਹਨਾਂ ਤੁਹਾਨੂੰ ਬਾਹਰ ਕੱਢਣੇ ਜਿਸ ਤਰ੍ਹਾਂ ਦੇਖਿਆ ਕਿ ਇੱਥੇ ਸ਼ਹਿਰ ਕਪੂਰਥਲਾ ਸ਼ਹਿਰ ਰਾਜੇ ਮਹਾਰਾਜਿਆਂ ਦਾ ਸ਼ਹਿਰ ਹੈ ਔਰ ਸਾਰੇ ਆਰਟੀਆ ਜੂਬ ਚੈਨਲ ਤੁਹਾਡੇ ਵਾਕਬ ਹੈ ਜੇ ਇਹਨਾਂ ਨੂੰ ਕੋਈ 1100 ਦੀ ਪਰਚੀ ਕਟਵਾਉਂਦਾ ਸੀ ਤੁਹਾਨੂੰ 5100 ਦੀ ਕਟਵਾਉਂਦਾ ਸੀ ਤੁਸੀਂ ਇਹਦੇ ਬਾਰੇ ਨਹੀਂ ਕਿਹਾ ਕਿ ਜਿਹੜੇ ਮੈਂ ਤੁਸੀਂ ਮੈਂ 50 ਹਜ਼ਾਰ ਆਪਣੇ ਫਾਈਨੈਂਸ਼ੀਅਲ ਵਿੱਚੋਂ ਮਦਦ ਕਰਾਂਗਾ ਤੁਸੀਂ ਤਾਂ ਇਹਨਾਂ ਨੂੰ ਕੁਝ ਰੁਪਏ ਹੋਰ ਵੀ ਇਕੱਠੇ ਕਰਕੇ ਫਿਰ 50 ਹਜ਼ਾਰ ਤੁਹਾਨੂੰ ਕਿਉਂ ਮੋੜ ਕੇ ਗਿਆ ਪਿਛਲਾ ਵੀ ਮੁਨਾਫਾ ਮੋੜ ਕੇ ਜਾਂਦੇ ਮੈਂ ਸਰ ਇਹ ਤਾਂ ਤੁਹਾਨੂੰ ਕਿਹਾ ਮੈਨੂੰ ਖਾਟੇ ਹੀ ਜ਼ਿਆਦਾ ਹੋਇਆ ਕਿਉਂਕਿ ਸਾਡੀ ਆਮ ਲਵੇ 4-5 ਲੱਖ ਰੁਪਏ ਲੱਗਦਾ ਇਹ ਚ ਪ੍ਰਧਾਨਾਤੇ ਮੇਰੀ ਜ਼ਿੰਮੇਵਾਰੀ 1.5 ਲੱਖ ਰੁਪਏ ਦੇ ਦਿੰਦੀ ਹੁੰਦੀ ਹੈ ਐਤੂ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਲੱਖ ਰੁਪਏ ਹੀ ਇਕੱਠਾ ਕਰਕੇ ਦਵਾਂਗਾ ਕਿਉਂਕਿ ਮੈਂ ਛਰੀ ਦੇ ਇੰਨਾ ਜ਼ਿਆਦਾ ਠੀਕ